ਮੈਂ ਕੰਵਰਬੀਰ ਸਿੰਘ ਮੰਜ਼ਿਲ, ਪ੍ਰਦੇਸ਼ ਮਹਾਮੰਤਰੀ ਭਾਜਪਾ OBC ਮੋਰਚਾ ਪੰਜਾਬ। ਰਾਹੁਲ ਗਾਂਧੀ ਵੱਲੋਂ ਕੀਤੀ ਗਈ ਟਿੱਪਣੀ, ਜਿਸ ਦੇ ਵਿੱਚ ਦੇਸ਼ ਦੇ ਯਸ਼ਸਵੀ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਤੇ ਉਂਗਲ ਚੁੱਕਦਿਆਂ ਰਾਹੁਲ ਗਾਂਧੀ ਨੇ ਇਹ ਗੱਲ ਕਹੀ ਕਿ ਜਦੋਂ ਗੁਜਰਾਤ ਦੇ ਮੁੱਖ ਮੰਤਰੀ ਬਣੇ, ਉਸ ਤੋਂ ਬਾਅਦ ਉਹਨਾਂ ਨੇ ਆਪਣੇ ਆਪ ਨੂੰ OBC ਦਾ ਦਰਜਾ ਦਵਾਇਆ। ਰਾਹੁਲ ਗਾਂਧੀ ਜੀ, ਪਤਾ ਨਹੀਂ ਤੁਸੀਂ ਕਿੱਥੋਂ ਦੇ ਪੜ੍ਹੇ ਜੇ, ਕੀ ਤੁਹਾਡੀ ਕਿੱਥੋਂ ਰਿਸੋਰਸ ਕੀ ਨੇ ਤੁਹਾਡੇ, ਜਿੱਥੋਂ ਇਹ ਜਾਣਕਾਰੀਆਂ ਤੁਸੀਂ ਇਕੱਠੀਆਂ ਕਰਦੇ ਜੇ। ਉਹ ਸਾਡੀ ਪੰਜਾਬੀ ਦੀ ਇੱਕ ਕਹਾਵਤ ਹੈ, ਕਹਿੰਦੇ ਮੂਰਖ ਜੰਮਣ ਤੇ ਕੰਧਾਂ ਕੰਬਣ, ਤੇ ਤੁਹਾਡਾ ਉਹੀ ਹਾਲ ਹੈ। ਮੈਂ ਤੁਹਾਡੀ ਜਾਣਕਾਰੀ ਹਿੱਤ ਆਪ ਜੀ ਨੂੰ ਦੱਸ ਦਿਆਂ ਕਿ 1999, 27 ਅਕਤੂਬਰ 1999 ਨੂੰ ਮੋਦੀ ਕਾਸਟ ਨੂੰ OBC ਦਾ ਦਰਜਾ ਪ੍ਰਾਪਤ ਹੋ ਚੁੱਕਾ ਸੀ, ਜਿਸ ਤੋਂ 2 ਸਾਲ ਬਾਅਦ ਜਿਹੜੇ ਗੁਜਰਾਤ ਦੇ ਮੁੱਖ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਬਣੇ ਸੀਗੇ। ਪਤਾ ਨਹੀਂ ਤੁਹਾਨੂੰ OBC ਸਮਾਜ ਨਾਲ ਇੰਨੀ ਨਫ਼ਰਤ ਕਿਉਂ ਆ? ਕੋਈ OBC ਸਮਾਜ ਦਾ ਵਿਅਕਤੀ ਅਗਰ ਕਿਸੇ ਮੁਕਾਮ ਤੇ ਪਹੁੰਚ ਗਿਆ ਤਾਂ ਤੁਹਾਨੂੰ ਉਹਦਾ ਤਕਲੀਫ ਇਸ ਵੱਡੇ ਲੈਵਲ ਤੇ, ਤੁਹਾਡੇ ਪਰਿਵਾਰ ਦੀ ਇੱਕ ਸ਼ੁਰੂ ਤੋਂ ਹੀ ਗਿਣੀ ਮਿੱਥੀ ਨੀਤੀ ਰਹੀ ਹੈ, ਜਿਸ ਦੇ ਵਿੱਚ ਤੁਸੀਂ ਹਮੇਸ਼ਾ ਹੀ ਪਛੜੇ ਵਰਗ ਦਾ ਵਿਰੋਧ ਤੇ ਉਹਨਾਂ ਦੇ ਪ੍ਰਤੀ ਤੁਹਾਡੀ ਨਕਾਰਾਤਮਕ ਸੋਚ ਜਿਹੜੀ ਆ, ਉਹ ਅੱਜ ਦੇਸ਼ ਦੇ ਸਾਹਮਣੇ ਆਈ ਆ। ਔਰ ਮੈਂ ਬਹੁਤ ਸਖਤ ਸ਼ਬਦਾਂ ਦੇ ਵਿੱਚ ਇਹਦੀ ਨਿਖੇਧੀ ਕਰਦਾ ਹਾਂ, ਜਿਹੜੀ ਕਿ ਤੁਸੀਂ ਪ੍ਰਧਾਨ ਮੰਤਰੀ ਜੀ ਦੇ ਉੱਤੇ ਗਲਤ ਟਿੱਪਣੀ ਕੀਤੀ ਹੈ। ਇਹਦੀ ਸਰਵਜਨਕ ਮਾਫੀ ਮੰਗਣੀ ਚਾਹੀਦੀ ਹੈ ਰਾਹੁਲ ਗਾਂਧੀ ਜੀ ਆਪ ਜੀ ਨੂੰ, ਨਹੀਂ ਤੇ ਇਹਦੇ ਨਤੀਜੇ ਤੁਹਾਨੂੰ ਭੁਗਤਣੇ ਪੈਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।